ਹਰਾ। ਮੇਰੀ ਮਾਂ ਗੁਜਰੀ ਦੇ ਲਾਡਲਿਆ ਜੇ ਤੂੰ ਨਾ ਆਉਂਦਾ, ਮਾਂ ਗੁਜਰੀ ਦੇ ਲਾਡਲਿਆ ਜੇ ਤੂੰ ਨਾ ਆਉਂਦਾ, ਮਾਂ ਗੁਜਰੀ ਦੇ ਲਾਡਲਿਆ ਜੇ ਤੂੰ ਨਾ ਆਉਂਦਾ। ਜੀ ਨਾ ਛੱਡਾ ਛੋਟੇ ਹਾਲ ਦੇ ਜਕਾਰੇ, ਇੱਕ ਅੱਲਾ ਦੇ ਲੱਗਦੇ ਲਾਰੇ। ਜੀ ਨਾ ਛੱਡਾ ਛੋਟੇ ਹਾਲ ਦੇ ਜਕਾਰੇ, ਇੱਕ ਅੱਲਾ ਦੇ ਲੱਗਦੇ ਨਾਰੇ। ਚਾਰ ਵੇਦ ਤੇ ਗੀਤਾ ਨੂੰ, ਚਾਰ ਵੇਦ ਤੇ ਗੀਤਾ ਨੂੰ ਫਿਰ ਕੌਣ ਪੜਾਉਂਦਾ? ਮੇਰੀ ਮਾਂ ਗੁਜਰੀ ਦੇ ਲਾਡਲਿਆ ਜੇ ਤੂੰ ਨਾ ਆਉਂਦਾ, ਮਾਂ ਗੁਜਰੀ ਦੇ ਲਾਡਲਿਆ ਜੇ ਤੂੰ ਨਾ ਆਉਂਦਾ, ਮਾਂ ਗੁਜਰੀ ਦੇ ਲਾਡਲਿਆ ਜੇ ਤੂੰ ਨਾ ਆਉਂਦਾ। ਜੇ ਨਾ ਸ਼ੂਰਬੀਰਤਾ ਭਰਦਾ, ਚਿੜੀਆਂ ਕੋਲ ਕਦੇ ਬਾਜ ਨਾ ਹਰਦਾ। ਜੇ ਨਾ ਸ਼ੂਰਬੀਰਤਾ ਭਰਦਾ, ਚਿੜੀਆਂ ਕੋਲ ਕਦੇ ਬਾਜ ਨਾ ਹਰਦਾ। ਭਗਤ ਸਰਾਭਾ ਆਉਂਦੇ ਨਾ, ਭਗਤ ਸਰਾਭਾ ਆਉਂਦੇ ਨਾ ਜੇ ਪੰਥ ਸਜਾਉਂਦਾ। ਮੇਰੀ ਮਾਂ ਗੁਜਰੀ ਦੇ ਲਾਡਲਿਆ ਜੇ ਤੂੰ ਨਾ ਆਉਂਦਾ, ਮਾਂ ਗੁਜਰੀ ਦੇ ਲਾਡਲਿਆ ਜੇ ਤੂੰ ਨਾ ਆਉਂਦਾ, ਮਾਂ ਗੁਜਰੀ ਦੇ ਲਾਡਲਿਆ ਜੇ ਤੂੰ ਨਾ ਆਉਂਦਾ। ਝੰਡਾ ਬੰਨੇ ਵਿੱਚ ਰਹਿੰਦਾ ਨੋਣਾ, ਨਾ ਰਾਜਾ ਕੋਈ ਰਾਣਾ ਸੀ ਹੋਣਾ। ਝੰਡਾ ਬੰਨੇ ਵਿੱਚ ਰਹਿੰਦਾ ਨੋਣਾ, ਨਾ ਰਾਜਾ ਕੋਈ ਰਾਣਾ ਸੀ ਹੋਣਾ। ਹਿੰਦੁਸਤਾਨ ਮਹਾਨ ਮੇਰਾ, ਹਿੰਦੁਸਤਾਨ ਮਹਾਨ ਮੇਰਾ, ਫਿਰ ਕੌਣ ਹੀ ਗਾਉਂਦਾ? ਮੇਰੀ ਮਾਂ ਗੁਜਰੀ ਦੇ ਲਾਡਲਿਆ ਜੇ ਤੂੰ ਨਾ ਆਉਂਦਾ, ਮਾਂ ਗੁਜਰੀ ਦੇ ਲਾਡਲਿਆ ਜੇ ਤੂੰ ਨਾ ਆਉਂਦਾ, ਮਾਂ ਗੁਜਰੀ ਦੇ ਲਾਡਲਿਆ ਜੇ ਤੂੰ ਨਾ ਆਉਂਦਾ। ਸੋ ਇਹਨਾਂ ਦੇ ਸ਼ਬਦਾਂ ਦੇ ਨਾਲ ਸਮਾਪਤੀ ਜੀ। ਛੋਟਾ ਜਿਹਾ ਬੋਲਦਾ ਕੋਈ ਇੱਕ ਨਹੀਂ ਕਿ ਆਪਾਂ ਕਰਨੇ ਭੁੱਲਾਂ ਗਲਤੀਆਂ ਦਸ ਕੋਲ ਰਹਿ ਜਾਣੇ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਸੰਗਤ ਬਖਸ਼ ਜੋਗ ਬਖਸ਼ ਲੈਣ ਜੀ। ਜਿਨ੍ਹਾਂ ਸੰਗਤਾਂ ਵੱਲੋਂ ਢਾਈ ਦਾ ਮਾਣ ਕੀਤਾ, ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕ ਦੇ ਖਿਮਾ, ਬੁਲਾਓ ਫਤਿਹ। ਆਖੋ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸੋਹਣੀ ਕਵਿਤਾ ਭਾਈ ਹਰਨੇਕ ਸਿੰਘ ਜੀ ਨੇ ਲਾਈ ਹੈ। ਉਹਨਾਂ ਤੋਂ ਪਹਿਲਾਂ ਸਾਡੇ ਗੁਆਂਢੀ ਬੱਚੇ ਕਵਿਤਾ ਲਾ ਕੇ ਗਏ ਆ ਤੇ ਸਿਆਣਿਆਂ ਨੇ ਸੱਚੀ ਕਿਹਾ, ਬੱਚੇ ਮਨ ਕੇ ਸੱਚੇ, ਤੇ ਹਿਸਾਬ ਕਿਤਾਬ ਵਿੱਚ ਫਰਕ ਨਹੀਂ ਪੈਣ ਦਿੱਤਾ। ਕਹਿੰਦੇ ਬਾਬਾ ਜੀ ਸਾਡੇ ਹਿੱਸੇ 'ਚ ਫਰਕ ਪੈਂਦਾ, ਵੀਹ ਰੁਪਏ ਹੋਰ ਕੱਢੋ। ਮਹਾਂ ਵੀ ਠੀਕ ਹੈ, ਲੈ ਜਾਓ ਭਾਈ। ਕਹਿੰਦੇ ਸਾਡਾ ਹਿੱਸਾ ਨਹੀਂ ਪੂਰਾ ਹੁੰਦਾ। ਮਹਾਂ ਆਹ ਹਿਸਾਬ ਬਾਹਲਾ ਵਧੀਆ, ਠੀਕ ਹੈ। ਤੇ ਪਰੀ ਸਾਡੀ ਬਾਹਲੀ ਤੇਜ਼ ਆ, ਕੇਰਾਂ ਕੁਰਕੁਰੇ ਲਿਆਈ ਮੇਰੇ ਕੋਲੇ। ਮਹਾਂ ਮੈਨੂੰ ਤਾਂ ਡਾਕਟਰ ਨੇ ਬੰਦ ਕੀਤੇ। ਕਹਿੰਦੀ ਮੈਂ ਤਾਂ ਕੀਤੇ ਨਹੀਂ, ਖਾ। ਇਹਦਾ ਸੁਭਾਅ ਹੈ, ਜਿਹੜੀ ਚੀਜ਼ ਲੈ ਕੇ ਆਉਂਦੀ ਹੈ ਦੁਕਾਨ ਤੋਂ ਉਹ ਸਾਨੂੰ ਜ਼ਰੂਰ ਟੇਸਟ ਕਰਾਉਂਦੀ ਹੈ। ਸੋ ਬੱਚੀ ਬਹੁਤ ਪਿਆਰੀ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਅਣਜਾਣ ਇੱਕ ਕਵਿਤਾ ਲਾਉਣਗੇ ਸੰਗਤਾਂ ਦੇ ਨਾਲ। ਉਸ ਤੋਂ ਬਾਅਦ ਭਾਈ ਬਲਵਿੰਦਰ ਸਿੰਘ ਜੀ ਬਗੀਚਾ ਸੰਗਤਾਂ ਨਾਲ ਬਚਨ ਸਾਂਝੇ ਕਰਨਗੇ ਜੀ। ਆਓ ਜੀ। ਇੱਕ ਬੇਨਤੀ ਹੈ, ਅਹ ਮੱਠਾ ਪੱਤੀ ਗੁਰੂ ਘਰ ਦੇ ਪ੍ਰਧਾਨ ਸਾਹਿਬ, ਉਹਨਾਂ ਨੂੰ ਬੇਨਤੀ ਹੈ ਉਹ ਗੁਰੂ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰਨ। ਸਿਰੋਪਾਓ ਦੀ ਬਖਸ਼ਿਸ਼ ਹੋਣ ਲੱਗੀ ਹੈ। ਇੱਧਰ ਆ ਗਏ ਜੀ, ਆਓ ਪਾਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਮਾਈਆਂ ਬੀਬੀਆਂ ਨੂੰ, ਬੱਚੀਆਂ ਨੂੰ ਬੇਨਤੀ ਹੈ, ਸਿਰ ਆਪਣੇ ਥੋੜਾ ਧਿਆਨ ਨਾਲ, ਕਿਉਂਕਿ ਇਹ ਧਿਆਨ ਜ਼ਰੂਰ ਰੱਖਣਾ, ਗੁਰੂ ਪਾਤਸ਼ਾਹ ਦੀ ਹਜ਼ੂਰੀ ਹੈ। ਲਓ।
ਵਾਹਿਗੁਰੂ। ਗੁਰੂ ਗਰੀਬ ਨਵਾਜ਼ ਸਾਹਿਬ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਮਨਾ ਮਨਾ ਰਹੀ ਸਾਧ ਸੰਗਤ ਜੀਓ, ਲਵਾਓ ਹਾਜ਼ਰੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਰਪਾ ਲਾਉਣ ਲੱਗਿਆ ਵੀ ਧੰਨ ਮਾਤਾ ਗੁਜਰੀ ਦੇ ਲਾਲ। ਮਾਤਾ ਗੁਜਰੀ ਦੇ ਲਾਲ ਧੰਨ ਸੀ ਜਿਨ੍ਹਾਂ ਨੇ ਆਪਣਾ ਸਰਬੰਸ ਵਾਰਿਆ। ਤੇ ਇਹ ਕਮਾਲਾਂ ਕੌਣ ਕਰ ਸਕਦਾ ਜਿਨ੍ਹਾਂ ਦੀ ਮਾਂ ਸਿੱਖਿਆ ਇਹ ਜਿਹੀ ਦਿੰਦੀ ਹੈ। ਕਿਉਂ ਮਾਤਾ ਗੁਜਰੀ ਦਾ ਆਪਾਂ ਜਿਹੜਾ ਜੀਵਨ ਪੜ੍ਹਦੇ ਆਂ, ਸਮਝਦੇ ਆਂ, ਜਿੰਨੀ ਘਾਲਣਾ ਮਾਤਾ ਗੁਜਰੀ ਨੇ ਕੀਤੀ ਹੈ ਸ਼ਾਇਦ ਹੀ ਇਤਿਹਾਸ 'ਚ ਕਿਤੇ ਹੋਰ ਮਿਲਦੀ ਹੋਵੇ। ਮਾਂ ਜੇ ਆਪਣੇ ਘਰ ਕੋਈ ਬਗਾਨੇ ਘਰੋਂ ਧੀ ਵਿਆਹ ਕੇ ਆਉਂਦੀ ਹੈ, ਜੇ ਉਹਦੇ 'ਚ ਕੋਈ ਘਾਟ ਮਹਿਸੂਸ ਹੁੰਦੀ ਹੈ ਨਾ ਕੰਮਕਾਰ 'ਚ, ਆਪਾਂ ਉਹਦੀ ਮਾਂ ਨੂੰ ਜਾ ਕੇ ਫੜਦੇ ਹਾਂ। ਆਮ ਹੀ ਇਹ ਸਾਡੇ ਪਰਿਵਾਰਾਂ ਦੀਆਂ ਗੱਲਾਂ ਕਿ ਮਾਂ ਨੇ ਤੈਨੂੰ ਇਹ ਮੱਤ ਦਿੱਤੀ ਹੈ। ਮਾਂ ਦੀ ਮੱਤ ਹੈ ਜਿਹੜੀ ਉਹ ਹਰ ਥਾਂ ਜਾ ਕੇ ਪ੍ਰਗਟ ਹੁੰਦੀ ਹੈ। ਤੇ ਮਾਂ ਨੇ ਇਹ ਦੇਖਣਾ ਕਿ ਮਾਂ ਕੀ ਕਰਦੀ ਹੈ, ਮੇਰੀ ਔਲਾਦ ਤੇ ਇਹਦਾ ਕੀ ਪ੍ਰਭਾਵ ਪੈਂਦਾ। ਅੱਜ ਸਮਾਜ ਜਿਹੜਾ ਸਮਾਂ ਉਹ ਬਹੁਤ ਫਾਸਟ ਆ, ਮੋਬਾਈਲ ਦਾ ਯੁੱਗ ਆ। ਜੇ ਤਾਂ ਮਾਂ ਬੱਚਿਆਂ ਵਾਸਤੇ ਦਸ ਵੀਹ ਮਿੰਟ ਕੱਢ ਕੇ ਬੱਚਿਆਂ ਨੂੰ ਕੋਈ ਇਤਿਹਾਸ ਤੋਂ ਜਾਣੂ ਕਰਾਉਂਦੀ ਹੈ, ਕਿਸੇ ਚੀਜ਼ ਤੋਂ ਜਾਣੂ ਕਰਾਉਂਦੀ ਹੈ, ਫਿਰ ਤਾਂ ਮਾਂ ਧੰਨ ਆ, ਕਿਉਂਕਿ ਉਹ ਸਮਾਜ ਦੇ ਸਾਡੇ ਪਹਿਰਾਵੇ, ਸਾਡੀ ਰਹਿਣੀ ਸਹਿਣੀ ਦੱਸਦੀ ਹੈ। ਤੇ ਜੇ ਮਾਂ ਆਪ ਹੀ ਅੱਧੀ ਅੱਧੀ ਰਾਤ ਤੱਕ ਫਿਲਮਾਂ ਮੋਬਾਈਲ ਤੇ ਫਿਲਮਾਂ ਚੈੱਕ ਕਰਦੀ ਹੈ, ਤੜਕੇ ਉੱਠਣ ਸਾਰ ਸਟੇਟਸ ਚੈੱਕ ਕਰਦੀ ਹੈ, ਤੇ ਫਿਰ ਉਹ ਪਰਿਵਾਰ ਆ ਜਿਹੜੇ ਗਿਰਾਵਟ ਵੱਲ ਨੂੰ ਜਾਂਦੇ, ਅੱਜ ਅਸੀਂ ਦੇਖਦੇ ਹਾਂ। ਮੇਰਾ ਕਹਿਣ ਦਾ ਮਤਲਬ ਆ ਵੀ ਧੰਨ ਮਾਤਾ ਗੁਜਰੀ ਦਾ ਲਾਲ, ਵੀ ਮਾਤਾ ਗੁਜਰੀ ਨੇ ਆਪ ਨਾਮ ਜਪਿਆ, ਆਪ ਉਹਨੇ ਜਿਹੜੀ ਗੁਰੂ ਨਾਨਕ ਨਾਮ ਤੋਂ ਲੈ ਕੇ ਚੱਲਦੀ ਸੀ ਨਾ ਪ੍ਰਥਾ, ਉਹਦੇ ਤੇ ਦ੍ਰਿੜਤਾ ਦਿੱਤੀ ਹੈ। ਸੋ ਮੈਂ ਬਹੁਤਾ ਸਮਾਂ ਨਹੀਂ ਲੈਂਦਾ, ਸਮਾਂ ਕੀਮਤੀ ਹੈ। ਸਾਡੇ ਕੋਲੇ ਸਾਡੇ ਕੌਮ ਦੇ ਮਹਾਨ ਢਾਡੀ ਬਗੀਚਾ ਜੀ ਆਏ ਹੋਏ ਆ, ਤੇ ਬੱਚੇ ਤੋਂ ਕਵਿਤਾ ਸੁਣੋ, ਕੀਤੀ ਮਾਤਾ ਗੁਜਰੀ ਕਮਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ, ਜੰਡ ਦਸ਼ਮੇਸ਼ ਜੀ ਦੇ ਲਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਦੇ ਲਾਲ। ਧੰਨ ਮਾਤਾ ਗੁਜਰੀ ਦੇ ਲਾਲ। ਪੱਟਦੇ ਸੀ ਪੈਰ ਜਦੋਂ ਧਰਤੀ ਵੀ ਸੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ। ਪੱਟਦੇ ਸੀ ਪੈਰ ਜਦੋਂ ਧਰਤੀ ਵੀ ਸੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ। ਅੰਬਰਾਂ ਤੋਂ ਟੁੱਟ ਟੁੱਟ ਤਾਰੇ ਡਿੱਗੇ ਧਰਤੀ ਤੇ, ਰੋਸ਼ਨੀ ਸੀ ਜਾਂਦੀ ਸੀ ਲੋਹ ਨਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਧੰਨ ਮਾਤਾ ਗੁਜਰੀ ਦੇ ਲਾਲ, ਧੰਨ ਮਾਤਾ ਗੁਜਰੀ ਦੇ ਲਾਲ। ਤੜਕੇ ਦਾ ਵਕਤ ਸੀ, ਸੁਹਾਗਣਾ ਮਧਾਣੀ ਪਾਈ, ਸੁਣਿਆ ਜਾ ਵਾਕਿਆ ਸੀ, ਘਰ ਕੰਬ ਗਈ ਲੁਕਾਣੀ। ਤੜਕੇ ਦਾ ਵਕਤ ਸੀ, ਸੁਹਾਗਣਾ ਮਧਾਣੀ ਪਾਈ, ਸੁਣਿਆ ਜਾ ਲੋਚਿਆ ਸੀ, ਘਰ ਕੰਬ ਗਈ ਲੁਕਾਣੀ, ਘਰ ਕੰਬ ਗਈ ਲੁਕਾਣੀ। ਸਹੁਰਿਆਂ ਦੇ ਘਰਾਂ ਵਿੱਚ ਸੋਹਣੀਆਂ ਸੁਹਾਗਣਾਂ ਦੇ ਹੱਥਾਂ ਵਿੱਚੋਂ ਡਿੱਗ ਗਏ ਰੁਮਾਲ।
ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਧੰਨ ਮਾਤਾ ਗੁਜਰੀ ਦੇ ਲਾਲ, ਧੰਨ ਮਾਤਾ ਗੁਜਰੀ ਦੇ ਲਾਲ। ਹੰਸਾਂ ਦੀਆਂ ਚੁੰਝਾਂ ਵਿੱਚੋਂ ਚੋਗ ਡਿੱਗੀ ਮੋਤੀਆਂ ਦੀ, ਹੰਸਾਂ ਦੀਆਂ ਚੁੰਝਾਂ ਵਿੱਚੋਂ ਚੋਗ ਡਿੱਗੀ ਮੋਤੀਆਂ ਦੀ। ਜਾਣ ਤੰਗ ਹੋ ਗਈ ਕੁੰਜਾਂ ਖੜਿਆਂ ਖਲੋਤਿਆਂ ਦੀ, ਜਾਣ ਤੰਗ ਹੋ ਗਈ ਕੁੰਜਾਂ ਖੜਿਆਂ ਖਲੋਤਿਆਂ ਦੀ। ਬੁਲਬੁਲਾਂ ਨੇ ਹੰਝੂ ਕੇਰੇ ਕੁੱਲੀਆਂ ਤੇ ਬਾਗਾਂ ਉੱਤੇ, ਬਾਗ ਫੁੱਲੇ ਖੁਸ਼ੀ ਦਾ ਆਖਿਆ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਧੰਨ ਮਾਤਾ ਗੁਜਰੀ ਦੇ ਲਾਲ, ਧੰਨ ਮਾਤਾ ਗੁਜਰੀ ਦੇ ਲਾਲ। ਛਾਵੇਂ ਛਾਵੇਂ ਤਾਰਿਆਂ ਦੀ ਬਦਲੀ ਵਿਚਾਰਿਆਂ ਦੀ, ਮਹਾਲ ਵਿੱਚ ਜਾ ਕੇ ਜਾਂਦੀ ਜੋੜੀ ਪਿਆਰਿਆਂ ਦੀ। ਛਾਵੇਂ ਛਾਵੇਂ ਤਾਰਿਆਂ ਦੀ ਜਾਂਦੀ ਜੋੜੀ ਪਿਆਰਿਆਂ ਦੀ, ਮਹਾਲ ਵਿੱਚ ਜਾ ਕੇ ਬਦਲੀ ਪਿਆਰਿਆਂ ਦੀ। ਪਹੁੰਚ ਗਏ ਕਚਹਿਰੀ ਬੱਚੇ, ਦਾਦੀ ਮਾਤਾ ਵੇਖਦੀ ਸੀ, ਬੁੱਲਾਂ ਵਾਂਗੂ ਖਿੜਦੇ ਸੀ ਲਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਧੰਨ ਮਾਤਾ ਗੁਜਰੀ ਦੇ ਲਾਲ, ਧੰਨ ਮਾਤਾ ਗੁਜਰੀ ਦੇ ਲਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਧੰਨ ਮਾਤਾ ਗੁਜਰੀ ਦੇ ਲਾਲ, ਧੰਨ ਮਾਤਾ ਗੁਜਰੀ ਦੇ ਲਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਬੱਚੇ ਨੇ ਬਹੁਤ ਵਧੀਆ ਕਿਰਤਾ ਗਾਈ ਹੈ ਤੇ ਅਸੀਂ ਅਣਜਾਣ ਹਿਸਾਬ ਦਾ ਇਹ ਕਹਾਉਣੇ ਆ, ਕਿਉਂਕਿ ਮਿਸਟੇਕ ਕੋਈ ਨਾ ਕੋਈ ਹੋ ਜਾਂਦੀ ਹੈ। ਬੱਚੇ ਤੋਂ ਜਿਹੜੀ ਟੇਕ ਸੀ, ਟੇਕ ਦੇ ਵਿੱਚ ਮਿਸਟੇਕ ਹੋਈ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦਾ ਮਤਲਬ ਹੁੰਦਾ ਬੱਚੇ ਨੂੰ ਕਿਸੇ ਨਾ ਕਿਸੇ ਨੂੰ ਜੋੜਨ ਦਾ। ਬਹੁਤ।